ਇੱਕ ਕੁੜੀ ਚੀਕਾਂ ਮਾਰਦੀ ਥਾਣੇ ਦੇ ਵਿੱਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਥਾਣੇਦਾਰ ਸਾਹਿਬ, ਜਲਦੀ ਚੱਲੋ, ਨਹੀਂ ਤਾਂ ਉਹ ਸਭ ਨੂੰ ਮਾਰ ਦੇਵੇਗਾ, ਕਿਸੇ ਨੂੰ ਜਿਉਂਦਾ ਨਹੀਂ ਛੱਡੇਗਾ। ਹੁਣ ਥਾਣੇਦਾਰ ਆਪਣੀ ਪੁਲਿਸ ਪਾਰਟੀ ਦੇ ਨਾਲ ਘਟਨਾ ਵਾਲੀ ਜਗ੍ਹਾ ਤੇ ਪਹੁੰਚਦਾ ਹੈ ਤੇ ਜਦੋਂ ਫਿਰ ਉੱਥੋਂ ਦਾ ਮੰਜ਼ਰ ਥਾਣੇਦਾਰ ਤੇ ਪੁਲਿਸ ਪਾਰਟੀ ਦੇਖਦੀ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇੱਥੇ ਪੰਜ ਲਾਸ਼ਾਂ ਪਈਆਂ ਸੀ ਤੇ ਇੱਕ ਮੁੰਡਾ ਤੜਫ ਰਿਹਾ ਸੀ ਜ਼ਖਮਾਂ ਦੀ ਮਾਰ ਦੇ ਨਾਲ। ਇਹ ਲਾਸ਼ਾਂ ਦੇ ਵਿੱਚ ਦੋ ਔਰਤਾਂ ਦੀਆਂ ਤੇ ਇੱਕ ਛੇ ਸਾਲਾ ਮੁੰਡੇ ਦੀ, ਇੱਕ ਚਾਰ ਸਾਲਾ ਕੁੜੀ ਦੀ ਤੇ ਇੱਕ ਡੇਢ ਸਾਲਾ ਮੁੰਡੇ ਦੀ। ਇਹ ਲਾਸ਼ਾਂ ਨੂੰ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਪਿੰਡ ਦੇ ਵਿੱਚ ਚਾਰੇ ਪਾਸੇ ਸੰਨਾਟਾ ਪਸਰਿਆ ਹੁੰਦਾ ਹੈ ਤੇ ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਇਹਨਾਂ ਲਾਸ਼ਾਂ ਨੂੰ ਵਿਛਾਉਣ ਵਾਲਾ ਇਹਨਾਂ ਦਾ ਕਾਤਲ ਕੌਣ ਹੈ, ਕਿਸ ਨੇ ਇੰਨੀ ਦਰਿੰਦਗੀ ਦੇ ਨਾਲ ਇਹ ਸਭ ਨੂੰ ਮਾਰਿਆ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸਭ ਦੇ ਹੋਸ਼ ਉਡਾ ਦਿੰਦੀ ਹੈ। ਪਤਾ ਲੱਗਦਾ ਕਿ ਇਹਨਾਂ ਕਤਲਾਂ ਨੂੰ ਕਰਨ ਵਾਲਾ ਕੌਣ ਹੈ, ਤਾਂ ਫਿਰ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ ਤੇ ਇਸ ਦੇ ਅਧੀਨ ਪੈਂਦਾ ਥਾਣਾ ਮੋਹਨਲਾਲ ਗੰਜ ਤੇ ਇਸ ਦੇ ਅਧੀਨ ਪੈਂਦਾ ਪਿੰਡ ਗੌਰਾ। ਗੱਲ ਹੈ ਪੱਚੀ ਅਪ੍ਰੈਲ ਦੋ ਹਜ਼ਾਰ ਨੌਂ ਦੀ। ਇੱਥੋਂ ਦੀ ਰਹਿਣ ਵਾਲੀ ਸੰਤੋਸ਼ੀ, ਜੋ ਕਿ ਕੱਚੇ ਮਕਾਨ ਦੇ ਵਿੱਚ ਰਹਿੰਦੀ ਸੀ, ਇਸ ਦਾ ਪਤੀ ਜਿਸ ਦਾ ਨਾਂ ਸਰਬਨ ਸੀ ਤੇ ਇਸ ਦੇ ਤਿੰਨ ਬੱਚੇ, ਛੇ ਸਾਲਾ ਰਾਮ ਸਰੂਪ, ਚਾਰ ਸਾਲਾ ਸਿਮਰਨ ਤੇ ਡੇਢ ਸਾਲਾ ਰਵੀ। ਸਭ ਕੁਝ ਚੰਗਾ ਚੱਲ ਰਿਹਾ ਸੀ। ਪੱਚੀ ਅਪ੍ਰੈਲ ਦੋ ਹਜ਼ਾਰ ਨੌਂ ਨੂੰ ਸਵੇਰੇ ਤਕਰੀਬਨ ਸਾਢੇ ਛੇ ਵਜੇ ਦਾ ਟਾਈਮ ਸੀ। ਜੋ ਸੰਤੋਸ਼ੀ ਸੀ ਉਹ ਸਬਜ਼ੀ ਕੱਟ ਰਹੀ ਸੀ ਤੇ ਉਸ ਦੇ ਪਤੀ ਨੂੰ ਉਹ ਕਹਿੰਦੀ ਹੈ ਕਿ ਤੂੰ ਨਮਕ ਲਿਆ, ਕਿਉਂਕਿ ਤੈਨੂੰ ਇੱਕ ਅੱਧੀ ਵਾਰ ਤਾਂ ਸੁਣਦਾ ਨਹੀਂ, ਮੈਂ ਤੈਨੂੰ ਵੀਹ ਵਾਰ ਕਹਿਤਾ ਕਿ ਘਰ ਵਿੱਚ ਨਮਕ ਖਤਮ ਹੈ, ਹੁਣ ਸਬਜ਼ੀ ਕਿਵੇਂ ਬਣੇਗੀ, ਜਾ ਪਹਿਲਾਂ ਨਮਕ ਲੈ ਕੇ ਆ। ਇਹ ਸੁਣ ਕੇ ਪਤੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਹ ਚੁੱਲ੍ਹੇ ਦੇ ਉੱਤੇ ਪਈ ਕੜਾਹੀ ਨੂੰ ਥੱਲੇ ਸੁੱਟ ਦਿੰਦਾ ਹੈ ਤੇ ਬਾਹਰ ਨਿਕਲਣ ਵੇਲੇ ਦਰਵਾਜ਼ੇ ਦੇ ਲੱਤ ਮਾਰਦਾ ਹੈ। ਤੇ ਉਸ ਤੋਂ ਬਾਅਦ ਹੁਣ ਇਹ ਬੰਦਾ ਕੁਹਾੜੀ ਚੱਕ ਕੇ ਲੈ ਕੇ ਆਉਂਦਾ ਹੈ ਤੇ ਆਉਣ ਸਾਰ ਕੁਹਾੜੀ ਆਪਣੀ ਪਤਨੀ ਦੀ ਅੱਖ ਉੱਤੇ ਮਾਰਦਾ ਹੈ ਤੇ ਉਹ ਜ਼ਖਮੀ ਹੋ ਜਾਂਦੀ ਹੈ, ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸੰਤੋਸ਼ੀ ਦੀ ਚੀਕ ਨਿਕਲਦੀ ਹੈ ਤਾਂ ਛੇ ਸਾਲਾ ਬੇਟਾ ਇਹਨਾਂ ਦਾ ਰਾਮ ਸਰੂਪ ਉਹ ਕਮਰੇ ਦੇ ਵਿੱਚੋਂ ਬਾਹਰ ਆਉਂਦਾ ਹੈ ਤੇ ਜਦੋਂ ਉਹ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਦੇਖਦਾ ਹੈ ਤਾਂ ਇਹ ਸਰਬਨ, ਜੋ ਕਿ ਰਾਮ ਸਰੂਪ ਦਾ ਪਿਤਾ ਸੀ, ਇਹ ਉਸ ਨੂੰ ਇੱਕ ਹੱਥ ਦੇ ਨਾਲ ਚੱਕ ਲੈਂਦਾ ਹੈ। ਇਸ ਦੇ ਦੂਸਰੇ ਹੱਥ ਦੇ ਵਿੱਚ ਕੁਹਾੜੀ ਹੁੰਦੀ ਹੈ ਤੇ ਉਸ ਤੋਂ ਬਾਅਦ ਸਰਬਨ ਰਾਮ ਸਰੂਪ ਨੂੰ ਹੇਠਾਂ ਸਿੱਟਦਾ ਹੈ ਤੇ ਇਸ ਉੱਪਰ ਕੁਹਾੜੀਆਂ ਦੇ ਨਾਲ ਵਾਰ ਕਰਦਾ ਹੈ। ਇਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਚਾਰ ਸਾਲਾ ਸਿਮਰਨ ਜਦੋਂ ਕਮਰੇ ਦੇ ਵਿੱਚੋਂ, ਕਿਉਂਕਿ ਇਹ ਜੋ ਬੱਚੇ ਸੀ ਇਹ ਕਮਰੇ ਦੇ ਵਿੱਚ ਸੁੱਤੇ ਪਏ ਸੀ, ਕਮਰੇ ਦੇ ਵਿੱਚੋਂ ਬਾਹਰ ਨਿਕਲਦੀ ਅੱਖਾਂ ਮਲਦੀ, ਤਾਂ ਇਹ ਦਰਿੰਦਾ ਉਸ ਉੱਪਰ ਵੀ ਕੁਹਾੜੀ ਦੇ ਨਾਲ ਵਾਰ ਕਰਦਾ ਹੈ ਤੇ ਸਿਮਰਨ ਦਾ ਗਲ ਧੜ ਨਾਲੋਂ ਅਲੱਗ ਕਰ ਦਿੰਦਾ ਹੈ। ਉਸ ਤੋਂ ਬਾਅਦ ਇਹ ਅੰਦਰ ਜਾਂਦਾ ਹੈ। ਅੰਦਰ ਡੇਢ ਸਾਲਾ ਰਵੀ ਸੁੱਤਾ ਪਿਆ ਹੁੰਦਾ ਹੈ ਤੇ ਇਹ ਉਸ ਉੱਪਰ ਵੀ ਵਾਰ ਕਰਦਾ ਹੈ ਤੇ ਰਵੀ ਦੇ ਦੋ ਟੁਕੜੇ ਕਰ ਦਿੰਦਾ ਹੈ। ਹੁਣ ਸੰਤੋਸ਼ੀ ਨੂੰ ਹੋਸ਼ ਆਉਂਦਾ ਹੈ ਤੇ ਉਹ ਭੱਜ ਕੇ ਆਪਣੇ ਬੱਚਿਆਂ ਵੱਲ ਜਾਂਦੀ ਹੈ, ਪਰ ਇੱਧਰ ਸਰਬਨ ਦੇ ਹੱਥ ਦੇ ਵਿੱਚ ਕੁਹਾੜੀ ਹੁੰਦੀ ਹੈ ਤੇ ਇਹ ਹੁਣ ਸੰਤੋਸ਼ੀ ਦੇ ਉੱਤੇ ਹੋਰ ਵਾਰ ਕਰਦਾ ਹੈ। ਸੰਤੋਸ਼ੀ ਦੀ ਗਰਦਨ ਧੜ ਦੇ ਨਾਲ ਥੋੜੀ ਜਿਹੀ ਰਹਿ ਜਾਂਦੀ ਹੈ। ਇਸ ਨੇ ਚਾਰ ਪੰਜ ਵਾਰ ਕਰਕੇ ਸੰਤੋਸ਼ੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਗਮਾਂਡ ਦੇ ਵਿੱਚ ਰਹਿੰਦੀ ਮਾਧੁਰੀ, ਜਿਸ ਦੀ ਉਮਰ ਲਗਭਗ ਪੰਜਾਹ ਸਾਲ ਸੀ, ਉਹ ਪਹਿਲਾਂ ਵੀ ਇਸ ਘਰੇ ਆਉਂਦੀ ਸੀ, ਪਹਿਲਾਂ ਵੀ ਇਸ ਘਰੇ ਝਗੜੇ ਹੁੰਦੇ ਰਹਿੰਦੇ ਸੀ ਤੇ ਹੁਣ ਵੀ ਮਾਧੁਰੀ ਨੇ ਜਦੋਂ ਚੀਕ ਸੁਣੀ ਤਾਂ ਉਸ ਨੂੰ ਲੱਗਿਆ ਕਿ ਅੱਜ ਫੇਰ ਸੰਤੋਸ਼ੀ ਅਤੇ ਸਰਬਨ ਦੇ ਵਿੱਚ ਝਗੜਾ ਹੋ ਰਿਹਾ, ਅੱਜ ਫੇਰ ਮੈਂ ਜਾ ਕੇ ਇਹਨਾਂ ਨੂੰ ਸਮਝਾ ਕੇ ਆਉਣੀ ਹੈ। ਮਾਧੁਰੀ ਜਦੋਂ ਹੁਣ ਸਰਬਨ ਦੇ ਘਰ ਆਉਂਦੀ ਹੈ ਤਾਂ ਉਹ ਜਦੋਂ ਇੱਥੇ ਹੋਇਆ ਨਰਸੰਹਾਰ ਦੇਖਦੀ ਹੈ, ਇੱਥੇ ਪਈਆਂ ਲਾਸ਼ਾਂ ਦੇਖਦੀ ਹੈ, ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ ਤੇ ਉਹ ਹੁਣ ਸਰਬਨ ਦੇ ਘਰੋਂ ਆਪਣੇ ਘਰ ਵੱਲ ਭੱਜਦੀ ਹੈ ਤੇ ਸਰਬਨ ਉਸ ਉੱਪਰ ਕੁਹਾੜੀ ਦੇ ਨਾਲ ਵਾਰ ਕਰ ਦਿੰਦਾ ਹੈ ਤੇ ਕਈ ਵਾਰ ਕਰਦਾ ਤੇ ਕਹਿੰਦਾ ਕਿ ਤੂੰ ਆਏ ਵਾਰ ਪੰਚਾਇਤ ਬਣ ਕੇ ਆ ਜਾਂਦੀ ਹੈ, ਤੈਨੂੰ ਵੀ ਅੱਜ ਮੈਂ ਨਹੀਂ ਛੱਡਾਂਗਾ। ਤੇ ਹੁਣ ਉਹ ਮਾਧੁਰੀ ਦੇ ਉੱਤੇ ਵੀ ਕੁਹਾੜੀ ਦੇ ਨਾਲ ਹਮਲੇ ਕਰਕੇ ਮਾਰ ਦਿੰਦਾ ਹੈ। ਹੁਣ ਮਾਧੁਰੀ ਦਾ ਬੇਟਾ ਰਜਿੰਦਰ, ਉਹ ਜਦੋਂ ਆਪਣੀ ਮਾਂ ਦੀਆਂ ਚੀਕਾਂ ਸੁਣਦਾ ਤਾਂ ਘਰੋਂ ਬਾਹਰ ਭੱਜਦਾ, ਉਹ ਦੇਖਦਾ ਕਿ ਮੇਰੀ ਮਾਂ ਨੂੰ ਕੀ ਹੋ ਗਿਆ ਤੇ ਜਦੋਂ ਆਪਣੀ ਮਾਂ ਕੋਲ ਆਉਂਦਾ ਤਾਂ ਸਰਬਣ ਰਜਿੰਦਰ ਦੇ ਉੱਤੇ ਵੀ ਕੁਹਾੜੀ ਦੇ ਨਾਲ ਵਾਰ ਕਰਦਾ, ਇਹ ਜ਼ਖਮੀ ਹੋ ਜਾਂਦਾ ਹੈ। ਉਸ ਤੋਂ ਬਾਅਦ ਮਾਧੁਰੀ ਦੀ ਬੇਟੀ ਜਦੋਂ ਬਾਹਰ ਨਿਕਲ ਕੇ ਦੇਖਦੀ ਹੈ ਤਾਂ ਉਸ ਦੇ ਵੀ ਹੋਸ਼ ਉੱਡ ਜਾਂਦੇ ਆ। ਉਹ ਇੱਥੋਂ ਭੱਜਦੀ ਹੈ, ਭੱਜ ਕੇ ਮੋਹਨ ਲਾਲ ਗੰਜ ਥਾਣੇ ਦੇ ਵਿੱਚ ਜਾਂਦੀ ਹੈ, ਜੋ ਕਿ ਇੱਥੋਂ ਲਗਭਗ ਤਿੰਨ ਕਿਲੋਮੀਟਰ ਸੀ, ਤੇ ਉੱਥੇ ਜਾ ਕੇ ਪੁਲਿਸ ਨੂੰ ਕਹਿੰਦੀ ਹੈ ਕਿ ਉਹ ਸਭ ਨੂੰ ਮਾਰ ਦੇਵੇਗਾ, ਉਹ ਕਿਸੇ ਨੂੰ ਨਹੀਂ ਛੱਡੇਗਾ। ਉਸ ਨੇ ਮੇਰੀ ਮਾਂ ਨੂੰ ਮਾਰ ਦਿੱਤਾ, ਮੇਰੇ ਭਰਾ ਨੂੰ ਮਾਰ ਦਿੱਤਾ, ਆਪਣੇ ਪਰਿਵਾਰ ਨੂੰ ਮਾਰ ਦਿੱਤਾ, ਤੁਸੀਂ ਮੇਰੇ ਨਾਲ ਚੱਲੋ, ਨਹੀਂ ਤਾਂ ਉਹ ਪਿੰਡ ਵਿੱਚ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ। ਹੁਣ ਜਦੋਂ ਐਸਐਚਓ ਅਸ਼ੋਕ ਕੁਮਾਰ ਇਹ ਸੁਣਦੇ ਨੇ ਤਾਂ ਆਪਣੀ ਪੁਲਿਸ ਪਾਰਟੀ ਦੇ ਨਾਲ ਇਸ ਕੁੜੀ ਦੇ ਨਾਲ ਘਟਨਾ ਵਾਲੀ ਜਗ੍ਹਾ ਤੇ ਆਉਂਦੇ ਨੇ। ਪੁਲਿਸ ਜਦੋਂ ਆ ਕੇ ਦੇਖਦੀ ਹੈ ਤਾਂ ਪੰਜ ਲਾਸ਼ਾਂ ਪਈਆਂ ਸੀ ਤੇ ਰਜਿੰਦਰ ਜ਼ਖਮੀ ਸੀ, ਜੋ ਕਿ ਮਾਧੁਰੀ ਦਾ ਮੁੰਡਾ ਸੀ, ਜੋ ਕਿ ਸਰਬਨ ਦੇ ਘਰ ਦੇ ਨਾਲ ਹੀ ਰਹਿੰਦੀ ਸੀ, ਗਵਾਂਢ ਦੇ ਵਿੱਚ ਰਹਿੰਦੀ ਸੀ। ਤੇ ਮਾਧੁਰੀ ਦੀ ਬੇਟੀ ਜੋ ਸੰਗੀਤਾ ਹੁੰਦੀ ਆ, ਉਹ ਹੀ ਪੁਲਿਸ ਨੂੰ ਇਤਲਾਹ ਕਰਕੇ ਆਉਂਦੀ ਆ, ਉਹੀ ਥਾਣੇ ਜਾਂਦੀ ਹੈ। ਕਈ ਲੋਕਾਂ ਨੇ ਇਹ ਸਾਰਾ ਮੰਜ਼ਰ ਦੇਖਿਆ ਸੀ, ਪਰ ਕੋਈ ਵੀ ਗਵਾਹੀ ਦੇਣ ਨੂੰ ਤਿਆਰ ਨਹੀਂ ਸੀ ਕਿ ਇਹ ਜੋ ਕਤਲ ਕੀਤਾ ਕਿਸ ਨੇ ਕੀਤੇ ਨੇ। ਤੇ ਹੁਣ ਪੁਲਿਸ ਤਫਤੀਸ਼ ਕਰਦੀ ਹੈ। ਤਫਤੀਸ਼ ਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਸੰਤੋਸ਼ੀ ਦਾ ਪਤੀ ਆ ਸਰਬਨ, ਉਸ ਨੇ ਹੀ ਆਪਣੀ ਪਤਨੀ, ਤਿੰਨ ਬੱਚੇ ਅਤੇ ਜੋ ਗਵਾਂਢਣ ਹੁੰਦੀ ਹੈ ਮਾਧੁਰੀ, ਉਸ ਦਾ ਕਤਲ ਕੀਤਾ। ਤੇ ਉਹ ਤੇ ਜੋ ਉਸ ਦਾ ਮੁੰਡਾ ਰਜਿੰਦਰ ਹੁੰਦਾ ਹੈ, ਉਹ ਵੀ ਜ਼ਖਮੀ ਹੁੰਦਾ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰ ਉਹ ਵੀ ਥੋੜੇ ਦਿਨਾਂ ਬਾਅਦ ਮਰ ਜਾਂਦਾ ਹੈ। ਹੁਣ ਪੁਲਿਸ ਸਰਬਨ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਨੂੰ ਪਤਾ ਲੱਗਿਆ ਕਿ ਜੋ ਸਰਬਨ ਹੈ ਉਸ ਦੇ ਆਪਣੀ ਭਾਬੀ ਸੁਮਨ ਦੇ ਨਾਲ ਨਜਾਇਜ਼ ਸੰਬੰਧ ਨੇ, ਜਿਸ ਕਾਰਨ ਇਹਨਾਂ ਦੇ ਘਰ ਲੜਾਈ ਹੁੰਦੀ ਸੀ। ਸੰਤੋਸ਼ੀ ਇਸ ਗੱਲ ਦਾ ਵਿਰੋਧ ਕਰਦੀ ਸੀ ਤੇ ਸਰਬਨ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ। ਰੋਜ਼ਾਨਾ ਵਾਂਗ ਹੀ ਇਹਨਾਂ ਦੇ ਘਰ ਇਸ ਗੱਲ ਨੂੰ ਲੈ ਕੇ ਲੜਾਈ ਹੁੰਦੀ ਸੀ। ਉਸ ਦਿਨ ਵੀ ਦੱਸਿਆ ਗਿਆ ਕਿ ਜੋ ਸੁਮਨ ਹੁੰਦੀ ਹੈ ਉਹ ਹੀ ਸਰਬਨ ਨੂੰ ਕੁਹਾੜੀ ਫੜਾਉਂਦੀ ਹੈ ਕਿ ਤੂੰ ਜਾ ਤੇ ਜਾ ਕੇ ਸਭ ਨੂੰ ਮਾਰ ਦੇ। ਪਰ ਜੋ ਸਰਬਨ ਹੁੰਦਾ ਹੈ ਤੇ ਸੁਮਨ ਹੁੰਦੀ ਹੈ, ਉਹ ਕਹਿੰਦੇ ਆ ਕਿ ਅਸੀਂ ਕਤਲ ਨਹੀਂ ਕੀਤਾ, ਕਤਲ ਮਾਧੁਰੀ ਦੇ ਮੁੰਡੇ ਨੰਨੇ ਨੇ ਕੀਤਾ। ਮਾਧੁਰੀ ਦਾ ਇੱਕ ਮੁੰਡਾ ਹੋਰ ਵੀ ਸੀ ਜਿਸ ਦਾ ਨਾਂ ਨੰਨਾ ਸੀ। ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਨੰਨਾ ਕਹਿੰਦਾ ਕਿ ਮੈਂ ਤਾਂ ਉਸ ਸਮੇਂ ਪਿੰਡ ਦੇ ਵਿੱਚ ਹੀ ਨਹੀਂ ਸੀ, ਮੈਂ ਤਾਂ ਨਾਲ ਦੇ ਪਿੰਡ ਟੈਂਟ ਲਗਾਉਣ ਗਿਆ ਹੋਇਆ ਸੀ। ਹੁਣ ਪੁਲਿਸ ਇਸ ਗੱਲ ਦੀ ਤਫਤੀਸ਼ ਕਰਦੀ ਹੈ ਤਾਂ ਪਤਾ ਲੱਗਦਾ ਕਿ ਨੰਨਾ ਬਿਲਕੁਲ ਸਹੀ ਕਹਿ ਰਿਹਾ ਸੀ, ਉਹ ਤਾਂ ਘਟਨਾ ਦੇ ਸਮੇਂ ਇੱਥੇ ਮੌਜੂਦ ਹੀ ਨਹੀਂ ਸੀ ਤੇ ਜੋ ਸਰਬਣ ਹੈ ਉਸ ਨੇ ਹੀ ਇਹ ਛੇ ਕਤਲ ਕੀਤੇ ਨੇ, ਕੁਹਾੜੀ ਦੇ ਨਾਲ ਇਹਨਾਂ ਛੇ ਜਾਣਿਆਂ ਨੂੰ ਵੱਢ ਦਿੱਤਾ। ਹੁਣ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੁਮਨ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਕਿਉਂਕਿ ਸੁਮਨ ਨੇ ਹੀ ਜੋ ਸਰਬਨ ਸੀ ਉਸ ਨੂੰ ਹੱਤਿਆ ਕਰਨ ਲਈ ਉਕਸਾਇਆ ਸੀ, ਉਸ ਨੇ ਹੀ ਸਰਬਨ ਨੂੰ ਕੁਹਾੜੀ ਦਿੱਤੀ ਸੀ। ਹੁਣ ਇਹਨਾਂ ਉੱਪਰ ਕੇਸ ਚੱਲਦਾ ਹੈ। ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਖਨਊ ਦੀ ਕੋਰਟ ਵੱਲੋਂ ਫੈਸਲਾ ਆਉਂਦਾ ਹੈ ਕਿ ਜੋ ਸਰਬਨ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਜੋ ਸੁਮਨ ਹੁੰਦੀ ਹੈ ਉਸ ਨੂੰ ਚਾਰ ਸਾਲਾਂ ਦੀ ਕੈਦ ਸੁਣਾਈ ਜਾਂਦੀ ਹੈ, ਕਿਉਂਕਿ ਸੁਮਨ ਇਸ ਵਿੱਚ ਦੋਸ਼ੀ ਸੀ ਕਿ ਉਸ ਨੇ ਸਰਬਨ ਨੂੰ ਉਕਸਾਇਆਗਾ ਕਤਲ ਕਰਨ ਦੇ ਲਈ। ਹੁਣ ਇਹ ਹਾਈ ਕੋਰਟ ਦਾ ਰੁਖ ਕਰਦੇ ਨੇ। ਹਾਈ ਕੋਰਟ ਦੇ ਵਿੱਚ ਵੀ ਦੋ ਹਜ਼ਾਰ ਬਾਈ ਚ ਜੋ ਫੈਸਲਾ ਆਉਂਦਾ ਹੈ ਉਹ ਇਹ ਆਉਂਦਾ ਹੈ ਕਿ ਜੋ ਲਖਨਊ ਕੋਰਟ ਨੇ ਫੈਸਲਾ ਦਿੱਤਾ ਉਹ ਹੀ ਬਰਕਰਾਰ ਹੈ।
ਸਰਵਨ ਨੂੰ ਫਾਂਸੀ ਹੀ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹ ਬੜਾ ਖੁੰਖਾਰ ਹੈ, ਇਹ ਬੰਦਾ ਸਮਾਜ ਲਈ ਬੜਾ ਹੀ ਘਾਤਕ ਹੈ। ਇਸ ਲਈ ਇਸ ਨੂੰ ਉਦੋਂ ਤੱਕ ਫਾਂਸੀ ਤੇ ਲਟਕਾਇਆ ਜਾਣਾ ਚਾਹੀਦਾ ਜਦੋਂ ਤੱਕ ਇਸ ਦੀ ਮੌਤ ਨਹੀਂ ਹੋ ਜਾਂਦੀ। ਦਰਅਸਲ ਜੋ ਸਰਵਣ ਹੁੰਦਾ ਹੈ, ਉਸ ਦਾ ਇੱਕ ਵੱਡਾ ਭਰਾ ਹੁੰਦਾ ਹੈ, ਉਸ ਦਾ ਵਿਆਹ ਹੋ ਜਾਂਦਾ ਹੈ। ਸਰਵਣ ਸਤਾਰਾਂ ਅਠਾਰਾਂ ਸਾਲਾਂ ਦਾ ਸੀ ਉਸ ਵੇਲੇ। ਸਰਵਣ ਮਜ਼ਦੂਰੀ ਕਰਦਾ ਸੀ ਤੇ ਹੁਣ ਜੋ ਸਰਵਣ ਸੀ ਉਸ ਦਾ ਆਪਣੀ ਭਰਜਾਈ ਸੁਮਨ ਦੇ ਨਾਲ ਪਿਆਰ ਹੋ ਜਾਂਦਾ ਹੈ। ਇਹਨਾਂ ਦੇ ਆਪਸ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਉਸ ਤੋਂ ਬਾਅਦ ਸਰਵਣ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਸੰਤੋਸ਼ੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਇਸ ਚੀਜ਼ ਦਾ ਵਿਰੋਧ ਕਰਦੀ ਹੈ। ਉਹ ਇਸ ਨੂੰ ਕਹਿੰਦੀ ਹੈ ਕਿ ਤੂੰ ਗਲਤ ਕਰ ਰਿਹਾ। ਪਰ ਜੋ ਸਰਵਣ ਹੁੰਦਾ ਉਹ ਸੰਤੋਸ਼ੀ ਦੀ ਇਸ ਗੱਲ ਤੇ ਬੜਾ ਗੁੱਸਾ ਕਰਦਾ ਸੀ ਤੇ ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਹੈ ਕਿ ਸਰਵਣ ਗੁੱਸੇ ਦੇ ਵਿੱਚ ਆਪਣੇ ਪਰਿਵਾਰ ਨੂੰ ਹੀ ਖਤਮ ਕਰ ਦਿੰਦਾ ਹੈ ਤੇ ਗਮਾਂਡ ਦੇ ਵਿੱਚ ਰਹਿੰਦੀ ਮਾਧੁਰੀ ਅਤੇ ਉਸ ਦੇ ਮੁੰਡੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਿਤਾ ਨੇ ਹੀ ਆਪਣੇ ਤਿੰਨ ਬੱਚਿਆਂ ਦਾ ਤੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਜੋ ਗਮਾਂਡ ਦੇ ਵਿੱਚ ਜੋ ਔਰਤ ਉਹਨਾਂ ਦਾ ਝਗੜਾ ਨਿਪਟਾਉਣ ਆਉਂਦੀ ਸੀ, ਜੋ ਉਹਨਾਂ ਨੂੰ ਸ਼ਾਂਤ ਕਰਨ ਆਉਂਦੀ ਸੀ, ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਕਿ ਤੂੰ ਪੰਚਾਇਤ ਬਣ ਕੇ ਆ ਜਾਂਦੀ ਹੈ। ਤੇ ਉਸ ਦਾ ਪੁੱਤਰ ਰਜਿੰਦਰ ਜੋ ਕਿ ਆਪਣੀ ਮਾਂ ਨੂੰ ਬਚਾਉਣ ਆਉਂਦਾ ਹੈ, ਉਸ ਉੱਪਰ ਵੀ ਕੁਹਾੜੀ ਨਾਲ ਵਾਰ ਕਰਕੇ ਉਸ ਦੀ ਵੀ ਹੱਤਿਆ ਕਰ ਦਿੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।